ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜੋ ਕਿ PSSSB ਦੇ ਆਉਣ ਵਾਲੇ ਪੇਪਰ ਦੇ, ਜਿਹਦੇ ਵਿੱਚ ਕਿ ਸੀਨੀਅਰ ਅਸਿਸਟੈਂਟ ਦਾ ਐਡਵਰਟਾਈਜ਼ਮੈਂਟ ਨੰਬਰ 5 2023, ਜਿਹਦੇ ਵਿੱਚ ਕਿ ਆਪਾਂ ਦੇਖਿਆ ਸੀ ਕਿ ਇਹਦੀਆਂ ਪੋਸਟਾਂ ਇਨਕਰੀਜ਼ ਹੋ ਗਈਆਂ ਸੀ। Senior Assistant cum Inspector advertisement number 4 2024 ਤੇ labour ਇੰਸਪੈਕਟਰ ਦਾ 2024 ਦਾ, ਮਤਲਬ ਇਹ ਤਿੰਨੇ ਪੇਪਰ ਦੇ ਜਿਹੜੇ ਆਪਣੇ ਫਾਰਮ ਭਰੇ ਜਾ ਚੁੱਕੇ ਨੇ ਤੇ ਉਮੀਦ ਆ ਕਿ ਅਜੇ ਕੁਝ ਜਗ੍ਹਾ ਕੋਡ ਆਫ ਕੰਡਕਟ ਵੀ ਲੱਗਿਆ ਹੋਇਆ। ਤੇ ਜੇਕਰ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਟਾਈਮ ਹੁੰਦਾ ਵਾ, ਹਨਾ, ਇਲੈਕਸ਼ਨਸ 'ਤੇ ਡਿਪੈਂਡ ਕਰਦਾ ਵਾ, ਹਨਾ, ਤਾਂ ਹੋ ਸਕਦਾ ਵਾ ਕਿ 2024 ਦੇ ਵਿੱਚੋਂ ਇਹਨਾਂ ਦੇ ਵਿੱਚੋਂ ਕੋਈ ਪੇਪਰ ਹੋ ਜਾਵੇ, ਠੀਕ ਆ। ਇਹਦੇ ਨਾਲ ਹੀ ਇੱਕ PPSC ਨੇ ਇੱਕ ਸੀਨੀਅਰ ਅਸਿਸਟੈਂਟ ਦਾ ਪੇਪਰ ਦਾ ਜੋ ਫਾਰਮ ਭਰਵਾਏ ਸੀਗੇ, ਉਹਦਾ ਵੀ ਉਹਨਾਂ ਨੇ ਸਿਲੇਬਸ ਜਾਰੀ ਕਰਤਾ ਹੋਇਆ। ਉਹਦੇ ਬਾਰੇ ਆਪਾਂ ਕਿਸੇ ਹੋਰ ਵੀਡੀਓ ਜ਼ਿਕਰ ਕਰਨਾ। ਫਿਲਹਾਲ ਆਪਾਂ ਸਿਰਫ ਤੇ ਸਿਰਫ PSSSB ਦੇ ਬਾਰੇ ਆ। ਹੁਣ ਜ਼ਿਆਦਾਤਰ ਬੱਚਿਆਂ ਦੇ ਸਵਾਲ ਇਹੀ ਆਉਂਦੇ ਨੇ ਕਿ ਜਿਹੜਾ ਕੰਟੈਂਟ ਉਹ ਪਹਿਲਾਂ ਫੋਲੋ ਕਰਦੇ, ਜਿਵੇਂ ਕਿ ਲਗਾ ਲਓ ਕਿ ਉਹ ਪਹਿਲਾਂ ਗਰੁੱਪ ਸੀ ਦੀ ਤਿਆਰੀ ਕਰਦੇ ਸੀ, ਪਰ ਹੁਣੇ ਰੀਸੈਂਟਲੀ ਤੁਸੀਂ ਦੇਖਿਆ ਕਿ PSSSB ਦਾ ਇੱਕ ਪੇਪਰ ਹੋਇਆ ਸੀ ਹੁਣੇ ਜੇ 5/1/2024 ਨੂੰ, ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਐਡਵਰਟਾਈਜ਼ਮੈਂਟ ਨੰਬਰ 6 2023, ਜਿਹਦੇ ਵਿੱਚ ਕਿ ਤੁਸੀਂ ਦੇਖਿਆ ਸੀ ਕਿ ਜਿਹੜੇ ਪੇਪਰ ਦੇ ਸਾਰੇ ਕੁਐਸਚਨਾਂ ਦਾ ਲੈਵਲ ਹੀ ਬਹੁਤ ਵਧੀਆ ਉਹਨਾਂ ਨੇ ਕਰਤਾ ਸੀ। ਮਤਲਬ ਕਿ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜਿੱਦਾਂ ਕਿ 2022-23 ਦੇ ਜਿਹੜੇ ਕਲਰਕ ਦੋ ਜਾਂ 2021 ਦਾ ਕਲਰਕ ਦੇ ਪੇਪਰ ਸੀ, ਉਹਦੇ ਜਿੰਨਾ ਸੌਖੇ ਪੇਪਰ ਸੀਗੇ ਇਹ। ਤਾਂ ਇਹ ਚੀਜ਼ ਆ ਕਿ ਗਰੁੱਪ ਬੀ ਦੇ ਅਕੋਰਡਿੰਗ PSSSB ਆਪਣਾ ਲੈਵਲ ਇਨਕਰੀਜ਼ ਕਰ ਰਹੀ ਹੈ। ਕਿੰਨਾ ਲੈਵਲ ਇਨਕਰੀਜ਼ ਕਰ ਰਹੀ ਹੈ ਤੇ ਕਿੱਥੇ ਕਰ ਰਹੀ ਆ, ਉਹੀ ਆਪਾਂ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ ਕਿ ਇਹਦੇ ਮੁਤਾਬਕ ਹੀ ਆਪਾਂ ਅਗਲੇ ਜਿਹੜੇ ਇਹ ਤਿੰਨ ਪੋਸਟਾਂ ਨੇ ਉਹਦੀ ਤਿਆਰੀ ਕਰਨੀ ਆ, ਠੀਕ ਆ। ਗਰੁੱਪ ਸੀ ਦਾ ਆਪਾਂ ਨੂੰ ਪਤਾ ਕਿ ਉਹ ਈਜ਼ੀ ਜਾਂ ਈਜ਼ੀ ਟੂ ਮੋਡਰੇਟ ਪਾ ਰਹੀ ਆ, ਪਰ ਗਰੁੱਪ ਬੀ ਦੇ ਵਿੱਚ ਉਹ ਥੋੜ੍ਹੇ ਜਿਹੇ ਈਜ਼ੀ ਟੂ ਮੋਡਰੇਟ ਜ਼ਿਆਦਾ ਪਾ ਰਹੀ ਆ, ਈਜ਼ੀ ਘੱਟ ਪਾ ਰਹੀ ਆ ਤੇ ਥੋੜ੍ਹੇ ਬਹੁਤ ਡਿਫੀਕਲਟ, ਜਿਹਨੂੰ ਆਪਾਂ ਹਾਰਡ ਲੈਵਲ ਵੀ ਕਹਿ ਦਿੰਦੇ ਆ, ਉਹ ਵੀ ਕੁਐਸਚਨ ਪਾ ਰਹੇ ਆ। ਹੁਣ ਆਪਾਂ ਕਰਦੇ ਹਾਂ ਜੀ ਅੱਜ ਦਾ ਐਨਾਲਾਈਜ਼। ਐਨਾਲਾਈਜ਼ ਜੀ ਇਹਦਾ ਆਪਾਂ ਪੂਰਾ ਕੀਤਾ ਵਾ, ਪੂਰਾ ਮੈਂ ਸਾਰੇ ਕੁਐਸਚਨ ਚੈੱਕ ਕੀਤੇ ਨੇ ਇਹਦੇ ਤੇ। ਇੱਕ ਵਾਰੀ ਮੈਂ ਪਹਿਲਾਂ ਵੀ ਤੁਹਾਡੇ ਨਾਲ ਇਹਦੇ ਬਾਰੇ ਥੋੜ੍ਹਾ ਜ਼ਿਕਰ ਕੀਤਾ ਸੀ, ਤਾਂ ਅੱਜ ਮੈਂ ਡਿਟੇਲ ਦੇ ਵਿੱਚ ਸਾਰਾ ਐਨਾਲਾਈਜ਼ ਇਹਦਾ ਲੈ ਕੇ ਆਇਆ ਕਿ ਕਿਹੜੇ ਟੌਪਿਕ ਦੇ ਕਿੰਨੇ ਕੁਐਸਚਨ ਆਏ ਸੀ PSSSB ਦੇ ਜਿਹੜੇ 5/1/2024 ਦੇ ਪੇਪਰ 'ਚ, ਤੇ ਇਹਦੇ ਮੁਤਾਬਕ ਆਪਾਂ ਕਿੱਦਾਂ ਅੰਦਾਜ਼ਾ ਲਾ ਸਕਦੇ ਹਾਂ ਕਿਹੜੇ ਕੁਐਸਚਨ ਸੀ ਜਿਹੜੇ ਹੋਣ ਵਾਲੇ ਸੀ, ਹੱਲ ਹੋਣ ਵਾਲੇ ਸੀਗੇ। ਤੁਸੀਂ ਚਾਹੇ ਕਿਤੋਂ ਵੀ ਪੜ੍ਹ ਰਹੇ ਹੋ, ਹੈ ਨਾ, ਸੋਰਸ ਮੈਂ ਤੁਹਾਨੂੰ ਦੱਸੇ ਹੋਏ ਨੇ, ਤੇ ਕਿਹੜੇ ਇਹੋ ਜਿਹੇ ਸੀ ਜਿਹੜੇ ਕਿ ਥੋੜ੍ਹੇ ਡਿਫੀਕਲਟ ਲੈਵਲ ਦੇ, ਜਿਹਨੂੰ ਆਪਾਂ ਹਾਰਡ ਲੈਵਲ ਕਹਿ ਦਿੰਦੇ ਹਾਂ, ਹੈ ਨਾ। ਤਾਂ ਜੀ ਕਰੰਟ ਅਫੇਅਰ ਦੇ ਟੋਟਲ 30 ਕੁਐਸਚਨ ਪੁੱਛੇ ਗਏ ਸੀਗੇ, ਟੋਟਲ 30 ਕੁਐਸਚਨ, ਠੀਕ ਆ, GK ਦੇ, GK section, Punjab GK ਦਾ 20 ਨੰਬਰ ਦਾ ਸੈਕਸ਼ਨ 8 ਸੀ, ਤਾਂ ਕਰੰਟ ਅਫੇਅਰ ਦੇ 14 ਕੁਐਸਚਨ ਆਏ ਸੀ। ਤੁਸੀਂ ਚੈੱਕ ਕਰ ਸਕਦੇ ਹੋ, ਹਨਾ, ਮੈਂ ਹੁਣੇ ਟੈਲੀਗ੍ਰਾਮ ਦੇ ਉੱਤੇ ਇਹ ਆਪਣਾ ਪੇਪਰ ਸ਼ੇਅਰ ਕੀਤਾ ਤੁਹਾਡੇ ਨਾਲ। ਤੇ 11 ਕੁਐਸਚਨ ਇਹਦੇ 'ਚ ਈਜ਼ੀ ਸੀ ਤੇ ਈਜ਼ੀ ਟੂ ਮੋਡਰੇਟ, ਜਿਹਨੂੰ ਮੈਂ ਕਹਿ ਸਕਦਾ ਕਿ ਈਜ਼ੀ ਟੂ ਮੋਡਰੇਟ ਥੋੜ੍ਹੇ ਜ਼ਿਆਦਾ ਸੀ, ਈਜ਼ੀ ਘੱਟ ਸੀ, ਠੀਕ ਆ। ਤਾਂ ਗਰੁੱਪ ਬੀ ਦਾ ਲੈਵਲ ਸੀ, ਪਤਾ ਸੀ ਕਿ ਲੈਵਲ ਵਧਾਉਣਗੇ, ਪਰ ਬੱਚੇ ਇਸ ਚੀਜ਼ 'ਚ ਬਹੁਤ ਜ਼ਿਆਦਾ ਕਨਫਿਊਜ਼ ਸੀ ਕਿ ਕਰੰਟ ਅਫੇਅਰਸ ਪਹਿਲਾਂ ਗਰੁੱਪ ਸੀ ਦੇ ਵਿੱਚ PSSSB ਕਾਫੀ ਘੱਟ ਪੁੱਛਦਾ ਵਾ, ਪਰ ਹੁਣ ਆਪਾਂ ਦੇਖਿਆ ਸੀ ਕਿ ਗਰੁੱਪ ਬੀ ਦੇ ਵਿੱਚ ਉਹਨਾਂ ਨੇ 30 ਚੋਂ 14 ਕੁਐਸਚਨ ਕਰੰਟ ਅਫੇਅਰ ਦੇ ਪਾਤੇ, ਮਤਲਬ ਆਲਮੋਸਟ 50% ਦੇ ਅਰਾਊਂਡ ਉਹਨਾਂ ਨੇ ਕੀ ਕੀਤਾ, ਕਰੰਟ ਅਫੇਅਰ ਰੱਖਤੀ। ਪਰ ਜ਼ਰੂਰੀ ਨਹੀਂ ਕਿ ਅਗਲੇ ਆਉਣ ਵਾਲੇ ਪੇਪਰਾਂ 'ਚ ਉਹ ਹਰੇਕ ਦੇ ਵਿੱਚ ਹੀ ਕਰੰਟ ਅਫੇਅਰ 14 ਤੁਹਾਨੂੰ ਪਾ ਦੇਣਗੇ। ਆਪਾਂ ਇੱਕ ਆਈਡੀਆ ਲਿਆ ਵਾ ਰਫਲੀ ਜਿਹਾ ਕਿ ਕਰੰਟ ਅਫੇਅਰ ਵੀ ਉਹ ਪੇਪਰ ਦੇ ਵਿੱਚ ਪੁੱਛ ਸਕਦੇ ਆ। ਮਤਲਬ ਜੇ ਇੱਕ 'ਚ ਉਹਨਾਂ ਨੇ ਕਰੰਟ ਅਫੇਅਰ 14 ਪੁੱਛ ਲਏ, ਹੋ ਸਕਦਾ ਅਗਲੇ ਦੇ ਵਿੱਚ ਉਹ ਮਾਡਰਨ ਹਿਸਟਰੀ ਹੋ ਗਿਆ ਜਾਂ ਹੈ ਨਾ ਪੋਲੀਟੀ ਹੋ ਗਿਆ ਜਾਂ ਸਟੈਟਿਕ GK ਦੇ ਕੁਐਸਚਨ ਵੀ ਵਧਾ ਸਕਦੇ ਨੇ, ਠੀਕ ਆ। ਇਹ ਮਤਲਬ ਐਗਜ਼ਾਮੀਨਰ 'ਤੇ ਡਿਪੈਂਡ ਕਰਦਾ ਹੁੰਦਾ ਵਾ। ਤਾਂ ਹੁਣ ਦੇਖੋ ਜੀ, ਕਰੰਟ ਅਫੇਅਰ ਦੇ 14 ਆਏ ਸੀ, ਜਿਹਦੇ 'ਚੋਂ 11 ਕੁਐਸਚਨ ਮੈਂ ਕਹਿ ਸਕਦਾ ਈਜ਼ੀ ਟੂ ਮੋਡਰੇਟ ਅਤੇ 3 ਕੁਐਸਚਨ ਇੱਦਾਂ ਦੇ ਸੀ ਜਿਹੜੇ ਕਿ ਡਿਫੀਕਲਟ ਲੈਵਲ ਤੇ। ਡਿਫੀਕਲਟ ਲੈਵਲ ਮੈਂ ਤਾਂ ਕਹਿ ਰਿਹਾ ਕਿਉਂਕਿ ਇਹਦੇ 'ਚੋਂ ਇੱਕ ਦੋ ਕੁਐਸਚਨ 2020-21 ਦੇ ਸੀ ਅਤੇ ਇੱਕ ਕੁਐਸਚਨ ਥੋੜ੍ਹਾ ਔਖਾ ਸੀ ਜਿਹੜਾ ਕਿ ਸਾਲ ਕੁ ਪੁਰਾਣਾ ਸੀ। ਤਾਂ ਕਰੰਟ ਅਫੇਅਰ ਇਹ ਜ਼ਿਆਦਾਤਰ ਜਿਹੜੇ 14 'ਚੋਂ ਮੈਂ 11 ਕੁਐਸਚਨ ਕਹਿ ਰਿਹਾ ਮੈਂ ਤੁਹਾਨੂੰ, ਇਹ 2023 ਦੇ ਹੀ ਪੁੱਛੇ ਗਏ ਸੀ ਉਹਨਾਂ ਨੇ। ਮਤਲਬ ਕੋਈ ਜ਼ਿਆਦਾ ਬੈਕ ਨਹੀਂ ਹੋ ਗਏ ਕਿ 2021 'ਚ ਚਲੇ ਗਏ, 2020 'ਚ ਚਲੇ ਗਏ। ਇਹਦੇ ਤਿੰਨ ਕੁ ਕੁਐਸਚਨ ਉਹਨਾਂ ਨੇ ਥੋੜ੍ਹਾ ਜਿਹਾ ਪਿੱਛੇ ਗਏ ਨੇ, ਪਰ 2005/1/2024 ਨੂੰ ਪੇਪਰ ਹੋਇਆ ਸੀ ਅਤੇ ਇਹਦਾ ਤੁਸੀਂ ਦੇਖੋਗੇ ਕਿ ਆਰਾਮ ਦੇ ਨਾਲ ਤੁਹਾਡਾ ਇਹਦਾ ਮਤਲਬ ਕਿ ਪੁਰਾਣੇ ਜਿਹੜੇ ਕੁਐਸਚਨ ਸੀਗੇ ਤੁਹਾਡੇ, ਹੈ ਨਾ, ਅਤੇ ਸਿਰਫ 2023 ਦੇ ਕਰੰਟ ਅਫੇਅਰ ਇਹਦੇ ਵਿੱਚ 10-11 ਕੁਐਸਚਨ ਮਤਲਬ ਕਿ 2023 ਦੇ, ਮਤਲਬ ਇੱਕ ਸਾਲ ਦੇ ਕਰੰਟ ਅਫੇਅਰ। ਤਾਂ ਇਹ ਤੋਂ ਇਹੀ ਸਿੱਟਾ ਨਿਕਲਦਾ ਕਿ ਇੱਕ ਸਾਲ ਦੇ ਕਰੰਟ ਅਫੇਅਰ ਤੁਹਾਡੇ ਲਈ ਕਰਨੇ ਜ਼ਰੂਰੀ ਨੇ, ਜਿਹੜੇ ਕਿ ਮੈਂ ਆਪਣੇ ਚੈਨਲ 'ਤੇ ਤੁਹਾਨੂੰ ਕਰਵਾ ਰਿਹਾ ਵਾਂ, ਤਾਂ ਉਹਨੂੰ ਜ਼ਰੂਰ ਤੁਸੀਂ ਫੋਲੋ ਕਰੋ। ਕਿਉਂਕਿ ਕਰੰਟ ਅਫੇਅਰ ਉਹਨਾਂ ਨੇ ਬਹੁਤ ਜ਼ਿਆਦਾ ਡੀਪ ਨਹੀਂ ਸੀ ਪੁੱਛੇ ਹੈਗੇ, ਵਨ ਲਾਈਨਰ ਹੀ ਸੀ, ਪਰ ਬਹੁਤ ਮਤਲਬ ਕਿ ਇਹ ਕਹਿ ਸਕਦੇ ਹਾਂ ਕਿ ਮਤਲਬ ਜੇਕਰ ਤੁਸੀਂ ਗਰੁੱਪ ਸੀ ਦੀ ਵੀ ਤਿਆਰੀ ਕਰਦੇ ਹੋ ਜਾਂ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਦੀ ਤਿਆਰੀ ਕਰਦੇ ਹੋ ਜਾਂ ਤੁਸੀਂ ਕਾਂਸਟੇਬਲ ਦੀ ਵੀ ਤਿਆਰੀ ਕਰਦੇ ਹੋ, ਤਾਂ ਕਰੰਟ ਅਫੇਅਰ ਤੁਸੀਂ ਉਹੀ ਪੜ੍ਹਨੇ ਨੇ, ਹੈ ਨਾ। ਹਾਂ, ਥੋੜ੍ਹੇ ਜਿਹੇ ਵੱਧ ਪੜ੍ਹ ਸਕਦੇ ਹੋ। ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਜਿਹੜੇ ਮੈਂ ਤੁਹਾਨੂੰ 70 ਕੁਐਸਚਨ ਕਰਾ ਰਿਹਾ ਸਿਰਫ ਉਹ ਕਰੋ। ਤੁਹਾਨੂੰ ਮੈਂ ਹੋਰ ਦੋ ਤਿੰਨ ਸੋਰਸ ਦਿੱਤੇ ਨੇ, ਜਿੱਦਾਂ ਕਿ ਡਾਕਟਰ ਗੌਰਵ ਗਰਗ ਦੇ ਕਰੰਟ ਅਫੇਅਰਸ ਨੇ, ਉਹਦੇ 6 ਮਹੀਨੇ ਦੇ ਚੰਗੀ ਤਰ੍ਹਾਂ ਕਰ ਜੋ, ਜਾਂ ਤੁਸੀਂ ਇੰਡੋਲੋਗਸ ਦੇ ਕਰੰਟ ਅਫੇਅਰ ਬਹੁਤ ਵਧੀਆ ਨੇ, ਹੈ ਨਾ, ਡਾਕਟਰ ਸੋਰੀ ਵਰੁਣ ਅਵਸਥੀ ਦੇ ਸਰ ਦੇ ਕਰੰਟ ਅਫੇਅਰਸ ਬਹੁਤ ਵਧੀਆ ਨੇ, ਤਾਂ ਤੁਸੀਂ ਉਹਨਾਂ ਨੂੰ ਵੀ ਫੋਲੋ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਕਿ ਇਹ ਵਾਲੇ ਯਾਦ ਹੋ ਗਏ ਹੋਏ ਆ, ਤਾਂ ਤੁਸੀਂ ਉਹਨਾਂ ਦੇ ਵੀ ਕੁਛ ਐਕਸਟਰਾ ਮਤਲਬ ਕਰ ਸਕਦੇ ਹੋ। ਪਰ ਮੈਂ ਕੋਸ਼ਿਸ਼ ਇਹੀ ਕਰਦਾ ਹੁੰਦਾ ਕਿ 70, 80 ਜਾਂ 100 ਕੁਐਸਚਨ ਜਿਹੜੇ ਤੁਹਾਨੂੰ ਕਰਵਾ ਰਿਹਾ ਮੰਥਲੀ, ਉਹ ਟੋਪ ਦੇ ਕੁਐਸਚਨ ਹੋਣ, ਅਤੇ ਪੇਪਰ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਆਰਾਮ ਨਾਲ 70 ਤੋਂ 80% ਜਿਹੜਾ ਕੰਟੈਂਟ ਕਰੰਟ ਅਫੇਅਰ ਦਾ ਹਰੇਕ ਪੇਪਰ ਦੇ ਵਿੱਚ ਆਪਣੀ ਉਹ ਕਰੰਟ ਅਫੇਅਰ PDF ਦੇ ਵਿੱਚੋਂ ਆ ਰਿਹਾ ਹੁੰਦਾ, ਕਿਉਂਕਿ ਮੈਂ ਸਿਰਫ ਤੇ ਸਿਰਫ ਮੋਸਟ ਇੰਪੋਰਟੈਂਟ ਐਡ ਕੀਤੇ ਹੁੰਦੇ ਨੇ। ਨੈਕਸਟ ਚੱਲਦੇ ਹਾਂ ਜੀ ਆਪਾਂ ਸਟੈਟਿਕ GK। Static GK 'ਚ ਕੀ ਕੀ ਪੁੱਛਦੇ ਨੇ, ਠੀਕ ਹੈ। ਹੁਣ ਕਰੰਟ ਅਫੇਅਰ ਦਾ ਤੁਹਾਡਾ ਫਾਈਨਲ ਹੋ ਗਿਆ ਹੋਇਆ, ਹੈ ਨਾ, ਤਾਂ ਇੱਕ ਸਾਲ ਦੇ ਕਰੰਟ ਅਫੇਅਰ ਤੁਸੀਂ ਕਰਕੇ ਜਾਣੇ, ਜਦੋਂ ਮਰਜ਼ੀ ਪੇਪਰ ਹੋ ਜਾਏ, ਚਾਹੇ 2025 ਜਨਵਰੀ 'ਚ ਹੋਵੇ, ਚਾਹੇ ਤੁਹਾਡਾ ਅਕਤੂਬਰ 2024 'ਚ ਹੋ ਜਾਵੇ, ਜਦੋਂ ਮਰਜ਼ੀ ਹੋ ਜਾਵੇ। ਹੁਣ ਜੀ ਤੁਹਾਡੇ ਕੋਲ ਅਗਲਾ ਸਬਜੈਕਟ ਆ ਗਿਆ ਜੀ ਸਟੈਟਿਕ GK।
Static GK ਦੇ ਟੋਟਲ 4 ਕੁਐਸਚਨ ਪੁੱਛੇ ਗਏ ਸੀ, ਜਿਹਦੇ ਵਿੱਚ ਕਿ ਤਿੰਨ ਕੁਐਸਚਨ ਜਿਹੜੇ ਸੀਗੇ, ਜਿਹੜੇ ਮੈਂ ਕਹਿ ਸਕਦਾ ਈਜ਼ੀ ਸੀ, ਹੈ ਨਾ। ਇਹਦੇ ਵਿੱਚ ਕੋਈ ਖਾਸ ਕੁਐਸਚਨ ਨਹੀਂ ਸੀ, ਸਿਰਫ ਉਹਨਾਂ ਨੇ ਸਪੋਰਟਸ ਦੇ ਕੁਐਸਚਨ ਪੁੱਛਣਗੇ ਜਾਂ ਤੁਹਾਨੂੰ ਇੱਕ ਬੁੱਕ ਐਂਡ ਅਦਰ the question ਸੀਗਾ, ਜਿਹੜਾ ਥੋੜ੍ਹਾ ਜਿਹਾ ਮੈਂ ਕਹਿ ਸਕਦਾ ਕਿ ਹਾਰਡ ਡਿਫੀਕਲਟ ਲੈਵਲ ਦਾ ਸੀ। ਜਿਹਨੇ ਹੋ ਸਕਦਾ ਜਿਹਨੇ ਕਿਤੇ ਪਹਿਲਾਂ ਉਹ ਉਸ ਰਾਈਟਰ ਦੀ ਕੋਈ ਮਤਲਬ ਕੋਈ ਲੇਖ ਵਗੈਰਾ ਪੜ੍ਹਿਆ ਹੋਊਗਾ, ਉਹਨੂੰ ਉਹ ਹੱਲ ਕਰਨ ਯੋਗ ਹੋਊਗਾ, ਨਹੀਂ ਅਦਰਵਾਈਜ਼ ਤਿੰਨ ਕੁਐਸਚਨ ਹੱਲ ਹੋਣ ਵਾਲੇ ਸੀ। ਸਟੈਟਿਕ GK ਦਾ ਕੋਈ ਮੈਂ ਤਿੰਨਾਂ ਦੇ ਵਿੱਚੋਂ ਸਪੋਰਟਸ, ਸਿਨੇਮਾ, ਲਿਟਰੇਚਰ ਐਡ ਕਰ ਰਿਹਾ, ਹੈ ਨਾ। ਤਾਂ ਇਹ ਤਿੰਨਾਂ ਦੇ ਵਿੱਚੋਂ ਕੋਈ ਇੱਦਾਂ ਦਾ ਕੁਐਸਚਨ ਨਹੀਂ ਸੀ ਜਿਹੜਾ ਤੁਹਾਨੂੰ ਲੱਗੇ ਕਿ ਹਾਂ, ਤੁਸੀਂ ਨਹੀਂ ਕਰ ਸਕਦੇ ਸੀ, ਹੈ ਨਾ। ਤਾਂ ਬੇਸਿਕ ਲੈਵਲ ਦੇ ਕੁਐਸਚਨ ਸੀਗਾ, ਈਜ਼ੀ, ਈਜ਼ੀ ਟੂ ਮੋਡਰੇਟ ਆਪਾਂ ਕਹਿ ਸਕਦੇ ਹਾਂ। ਅਤੇ ਮਾਡਰਨ ਹਿਸਟਰੀ ਦਾ ਤਿੰਨ ਕੁਐਸਚਨ ਸੀ, ਹੈਗੇ ਈਜ਼ੀ ਸੀ, ਪਰ ਈਜ਼ੀ ਟੂ ਮੋਡਰੇਟ ਇਹ ਤਾਂ ਬਣ ਜਾਂਦੇ ਨੇ ਕਿਉਂਕਿ ਉਹਨਾਂ ਨੇ ਜਿਹੜੇ ਦੋ ਕੁਐਸਚਨ ਮਾਡਰਨ ਹਿਸਟਰੀ ਦੇ ਤੁਹਾਨੂੰ ਪੁੱਛੇ ਸੀ, ਦੋ ਕੁਐਸਚਨ ਥੋੜ੍ਹੇ ਸਟੇਟਮੈਂਟ ਬੇਸ ਸੀਗੇ, ਪਰ ਇੰਨੇ ਜ਼ਿਆਦਾ ਔਖੇ ਨਹੀਂ ਸੀ। ਜੇਕਰ ਤੁਸੀਂ ਥਿਊਰੀ ਪੜ੍ਹੀ ਹੋਈ ਸੀ ਤਾਂ ਇਹ ਤਿੰਨ ਦੇ ਤਿੰਨ ਕੁਐਸਚਨ ਤੁਹਾਡੇ ਹੋ ਰਹੇ ਸੀ। ਤਾਂ ਇਹਦੇ ਵਿੱਚ ਮੈਂ ਕੋਈ ਵੀ ਡਿਫੀਕਲਟ ਲੈਵਲ ਦਾ ਨਹੀਂ ਐਡ ਕੀਤਾ, ਤਿੰਨੇ ਕੁਐਸਚਨ ਤੁਹਾਡੇ ਵਧੀਆ ਲੈਵਲ ਦਾ। ਤਾਂ ਮਾਡਰਨ ਹਿਸਟਰੀ ਮੈਂ ਤੁਹਾਨੂੰ ਚੰਗੀ ਤਰ੍ਹਾਂ ਕਰਵਾਈ ਹੋਈ ਆ, ਤੁਸੀਂ ਜਾ ਕੇ ਆਪਣੀਆਂ ਕਲਾਸਾਂ ਦੇਖ ਸਕਦੇ ਹੋ, PDF Punjabi ਅੰਗਰੇਜ਼ੀ 'ਚ ਡਾਊਨਲੋਡ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਸਪੈਕਟਰਮ ਦੀ ਮਾਡਰਨ ਹਿਸਟਰੀ ਪੜ੍ਹ ਸਕਦੇ ਹੋ, ਹੈ ਨਾ, ਲੂਸ਼ੈਂਟ ਦੀ ਮਾਡਰਨ ਹਿਸਟਰੀ ਪੜ੍ਹ ਸਕਦੇ ਹੋ, ਅਰਿਹੰਤ ਦੀ ਪੜ੍ਹ ਸਕਦੇ ਹੋ, ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਹੁਣ ਜੀ ਜੋਗ੍ਰਾਫੀ ਮੇਨ ਇਹਦਾ ਮੁੱਦਾ, ਬਹੁਤ ਵੱਡਾ ਮੁੱਦਾ ਹੋ ਗਿਆ ਸੀ ਇਸ ਪੇਪਰ 'ਚ, ਕਿਉਂਕਿ ਬੱਚੇ ਕਹਿੰਦੇ ਸੀਗੇ ਬਹੁਤ ਔਖੇ ਲੈਵਲ ਦੇ ਕੁਐਸਚਨ ਆਏ ਨੇ। ਕਿਉਂਕਿ ਇਹ ਕੁਐਸਚਨ ਔਖੇ ਲੈਵਲ ਦੇ ਤਾਂ ਲੱਗ ਰਹੇ ਸੀ ਕਿਉਂਕਿ ਤੁਹਾਡੇ ਕੋਲੇ ਤਿੰਨ ਕੁਐਸਚਨ ਜੋਗ੍ਰਾਫੀ ਅਤੇ ਤਿੰਨ ਕੁਐਸਚਨ ਇਕਨੋਮਿਕਸ ਐਂਡ ਬੈਂਕਿੰਗ ਦੇ ਆ ਗਏ ਸੀਗੇ। ਇਹਦੇ ਕਰਕੇ ਛੇ ਕੁਐਸਚਨਾਂ ਕਰਕੇ ਬੱਚਿਆਂ ਨੂੰ ਇਹੀ ਲੱਗ ਰਿਹਾ ਸੀ ਕਿ ਸਾਡੇ ਜਿਹੜੇ ਕੁਐਸਚਨ ਨੇ, ਪੇਪਰ ਬਹੁਤ ਜ਼ਿਆਦਾ ਹਾਰਡ ਲੈਵਲ ਦਾ ਆ ਗਿਆ ਸੀ। ਪਰ ਮੈਂ ਫਿਰ ਤੋਂ ਤੁਹਾਨੂੰ ਹੁਣ ਇਹ ਵੀ ਤੁਹਾਡੇ ਨਾਲ ਕਲੀਅਰ ਕਰ ਦਿੰਦਾ ਕਿ ਜਿਹੜੇ ਜੋਗ੍ਰਾਫੀ ਦੇ ਕੁਐਸਚਨ ਸੀ, ਉਹਦੇ ਵਿੱਚੋਂ ਮੈਂ ਇੱਕ ਕੁਐਸਚਨ ਕਹਿ ਸਕਦਾ ਸੀ ਕਿ ਹੱਲ ਹੋਣ ਵਾਲਾ ਸੀ, ਪਰ ਜਿਹੜੇ ਦੋ ਕੁਐਸਚਨ ਸੀ, ਹੈ ਨਾ, ਇੱਕ ਮਤਲਬ ਉਹਨਾਂ ਆਇਰਲੈਂਡ ਤੋਂ ਕੁਐਸਚਨ ਆਇਆ ਹੋਇਆ ਸੀ ਅਤੇ ਇੱਕ ਕੁਐਸਚਨ ਹੋਰ ਸੀ, ਹੈ ਨਾ। ਤਾਂ ਇਹ ਕੁਐਸਚਨ ਮੈਂ ਕਹਿ ਸਕਦਾ ਕਿ ਥੋੜ੍ਹੇ ਹਾਰਡ ਲੈਵਲ, ਡਿਫੀਕਲਟ ਲੈਵਲ ਦੇ ਕਹਿ ਸਕਦੇ ਹਾਂ, ਕਿਉਂਕਿ ਜੇਕਰ ਤੁਸੀਂ ਇਹ ਦੋ ਕੁਐਸਚਨ ਹੱਲ ਕਰਨੇ ਸੀ, ਹੈ ਨਾ, ਤਾਂ ਤੁਹਾਨੂੰ ਜੋਗ੍ਰਾਫੀ ਨੂੰ ਬਹੁਤ ਡਿਟੇਲ 'ਚ ਪੜ੍ਹਨਾ ਪੈਣਾ ਸੀ, ਬਹੁਤ ਡਿਟੇਲ 'ਚ ਪੜ੍ਹਨਾ ਪੈਣਾ ਸੀਗਾ, ਤਾਂ ਤੁਹਾਡੇ ਇਹ ਦੋ ਕੁਐਸਚਨ ਹੱਲ, ਇੱਕ ਕੁਐਸਚਨ ਤੁਹਾਡਾ ਹੱਲ ਹੋਣ ਵਾਲਾ ਸੀਗਾ ਜਿਹੜਾ ਤੁਸੀਂ ਕਰ ਸਕਦੇ ਸੀ, ਜਿਹੜੇ ਕਿ ਪ੍ਰੀਵੀਅਸ ਈਅਰ ਪੇਪਰਾਂ ਦੇ ਵਿੱਚ ਵੀ ਰਿਪੀਟ ਹੋਇਆ ਹੋਇਆ ਕਿਸੇ ਨਾ ਕਿਸੇ ਪੇਪਰ 'ਚ। ਮੈਨੂੰ ਹੁਣ ਕੁਐਸਚਨ ਨਹੀਂ ਯਾਦ ਗਾ, ਉਹ ਵਾਲਾ ਇੱਕ ਕੁਐਸਚਨ ਮੈਂ ਈਜ਼ੀ ਟੂ ਮੋਡਰੇਟ ਦੇ ਵਿੱਚ ਐਡ ਕੀਤਾ ਵਾ। ਮਤਲਬ ਫਿਰ ਵੀ ਇਹਦੇ ਦੋ ਕੁਐਸਚਨ ਮੈਂ ਕਹਿ ਸਕਦਾ ਕਿ ਤੁਸੀਂ ਜੇਕਰ ਤੁਸੀਂ ਛੱਡ ਕੇ ਵੀ ਆਏ ਹੋ, ਹੈ ਨਾ, ਇਹਦੇ ਦੋ ਕੁਐਸਚਨ, ਤਾਂ ਇਹਦਾ ਕੋਈ ਖਾਸ ਫਰਕ ਨਹੀਂ ਪੈਂਦਾ, ਕਿਉਂਕਿ ਇਹ ਜ਼ਿਆਦਾਤਰ ਕੈਂਡੀਡੇਟਸ ਲਈ ਇਹ ਔਖੇ ਕੁਐਸਚਨ ਸੀਗੇ, ਹੈ ਨਾ, ਜਿਹੜੇ ਗਰੁੱਪ ਬੀ ਜਾਂ ਗਰੁੱਪ ਸੀ ਦੀ ਤਿਆਰੀ ਕਰਦਾ। ਹਾਂ, ਜੇ ਕੋਈ ਬੱਚਾ ਮਤਲਬ PCS ਦੀ ਤਿਆਰੀ ਕਰਦੇ ਨੇ, ਇਹਨੂੰ ਪੇਪਰ ਦਿੱਤਾ ਹੋਊਗਾ, ਤਾਂ ਉਹਦੇ ਲਈ ਇਹ ਤਿੰਨੇ ਕੁਐਸਚਨ ਹੁਣ ਮਤਲਬ ਈਜ਼ੀ ਟੂ ਮੋਡਰੇਟ ਦੇ ਵਿੱਚ ਆਪਾਂ ਕਾਊਂਟ ਕਰ ਸਕਦੇ ਹਾਂ। ਫਿਲਹਾਲ ਆਪਾਂ ਗਰੁੱਪ ਬੀ ਅਤੇ ਗਰੁੱਪ ਸੀ ਦੀ ਗੱਲ ਕਰ ਰਹੇ ਹਾਂ, ਹੈ ਨਾ। ਹੁਣ ਇਕਨੋਮਿਕਸ ਐਂਡ ਬੈਂਕਿੰਗ ਦੇ ਤਿੰਨ ਕੁਐਸਚਨ ਸੀਗੇ, ਜਿਹਦੇ ਚੋਂ ਦੋ ਕੁਐਸਚਨ ਈਜ਼ੀ ਟੂ ਮੋਡਰੇਟ, ਕੁਛ ਖਾਸ ਨਹੀਂ ਸੀ ਉਹਦੇ। ਇਕਨੋਮਿਕਸ ਦੇ ਵਿੱਚ ਇੱਕ ਰੈਪੋ ਰੇਟ ਦੇ ਕੁਐਸਚਨ ਪੁੱਛਿਆ ਹੋਇਆ ਸੀ, ਇੱਕ ਕੁਐਸਚਨ ਹੋਰ ਆਇਆ ਹੋਇਆ ਸੀ, ਉਹ ਦੋਨੋਂ ਹੱਲ ਹੋਣ ਵਾਲੇ ਕੁਐਸਚਨ ਸੀ ਤੁਹਾਡੇ, ਪਰ ਇੱਕ ਕੁਐਸਚਨ ਥੋੜ੍ਹਾ ਬੈਂਕਿੰਗ ਨਾਲ ਰਿਲੇਟਡ ਉਹਨਾਂ ਨੇ ਪੁੱਛਿਆ ਸੀ, ਜਿਹਨੂੰ ਮੈਂ ਕਿ ਥੋੜ੍ਹਾ ਹਾਰਡ ਲੈਵਲ 'ਚ ਕੰਸੀਡਰ ਕੀਤਾ ਕਿ ਹਾਂਜੀ, ਜੇਕਰ ਕੋਈ ਬੱਚਾ ਨਹੀਂ ਵੀ ਕੀਤਾ ਹੋਊਗਾ, ਕਿਉਂਕਿ ਇਸ ਇੱਕ ਕੁਐਸਚਨ ਨੂੰ ਕਰਨ ਲਈ ਤੁਹਾਨੂੰ ਬੈਂਕਿੰਗ ਕਾਫੀ ਹੱਦ ਤੱਕ ਪੜ੍ਹਨੀ ਪਏਗੀ, ਹੈ ਨਾ, ਬਹੁਤ ਜ਼ਿਆਦਾ ਪੜ੍ਹਨੀ ਪਏਗੀ। ਜਿਹਨੇ SBI PO ਦਾ ਪੇਪਰ ਦਿੱਤਾ, ਹੈ ਨਾ, ਜਾਂ ਕੋਈ ਬੈਂਕਿੰਗ ਲੈਵਲ ਦਾ ਪੇਪਰ ਦਿੱਤਾ, ਉਹਦੇ ਲਈ ਇਹ ਕੁਐਸਚਨ ਹੱਲ ਹੋਣ ਵਾਲਾ ਸੀ। ਬਾਕੀਆਂ ਲਈ ਥੋੜ੍ਹਾ ਆਪਾਂ ਕਹਿ ਸਕਦੇ ਹਾਂ ਕਿ ਹਾਂ, ਆਪਾਂ ਕਹਿ ਸਕਦੇ ਹਾਂ ਕਿ ਇਹ ਹਾਰਡ ਲੈਵਲ ਦਾ, ਤੁਸੀਂ ਛੱਡ ਸਕਦੇ ਸੀ ਇਹ ਕੁਐਸਚਨ, ਹੈ ਨਾ। ਤਾਂ ਹੁਣ ਨੈਕਸਟ ਆ ਗਿਆ ਜੀ ਸਾਡੇ ਕੋਲ ਇੰਡੀਅਨ ਪੋਲਿਟੀ। ਇੰਡੀਅਨ ਪੋਲਿਟੀ ਦੇ ਦੋ ਕੁਐਸਚਨ ਸੀ, ਦੋਨੇ ਹੀ ਈਜ਼ੀ ਲੈਵਲ ਦੇ ਕੁਐਸਚਨ ਸੀ। ਕੁਛ ਨਹੀਂ ਸੀ ਦੋਨੇ ਕੁਐਸਚਨਾਂ 'ਚ, ਤੁਸੀਂ ਦੇਖਿਆ ਹੋਊਗਾ। ਇੱਕ ਸ਼ਾਇਦ ਸੀਗਾ ਆਪਣਾ ਕੋਈ ਕੇਸ 'ਤੇ ਸੀ, ਸ਼ਾਇਦ ਕੇਸ਼ਵਾਨੰਦ ਭਾਰਤੀ ਕੇਸ 'ਤੇ ਸੀ। ਇੱਕ ਕੁਐਸਚਨ ਤੁਹਾਡਾ ਹੋਰ ਸੀ ਜਿਹਦੇ ਵਿੱਚ ਕਿ ਉਹਨਾਂ ਨੇ ਮਤਲਬ ਕਨਸਟੀਟਿਊਸ਼ਨਲ ਬਾਡੀ ਜਾਂ ਕੋਈ ਇੱਦਾਂ ਦਾ ਪੁੱਛਿਆ ਹੋਇਆ ਸੀ ਕਿ ਇਹਨਾਂ ਦੇ ਵਿੱਚੋਂ ਕਿਹੜੀ ਹੈਗੀ ਆ, ਕਿਹੜੀ ਨਹੀਂ। ਤਾਂ ਇਹ ਵਾਲੇ ਜਿਹੜੇ ਦੋ ਕੁਐਸਚਨ ਸੀਗੇ ਤੁਹਾਡੇ, ਦੋਨੇ ਹੋਣ ਵਾਲੇ ਕੁਐਸਚਨ ਸੀ। ਤਾਂ ਮੈਂ ਤੁਹਾਨੂੰ ਪੋਲਿਟੀ ਬਹੁਤ ਚੰਗੀ ਤਰ੍ਹਾਂ ਕਰਵਾਈ ਆ। ਹੋ ਸਕਦਾ ਅਗਲੇ ਪੇਪਰਾਂ ਦੇ ਵਿੱਚ ਇੰਡੀਅਨ ਪੋਲਿਟੀ ਦੇ ਕੁਐਸਚਨ ਤੁਹਾਡੇ ਇੱਧਰੋਂ ਕੱਢ ਕੇ ਇਹਦੇ ਵਿੱਚ ਐਡ ਕਰ ਦੇਣ। ਤਾਂ ਇੰਡੀਅਨ ਪੋਲਿਟੀ ਤੁਸੀਂ ਚੰਗੀ ਤਰ੍ਹਾਂ ਕਰਨੀ ਆ, ਚਾਹੇ ਉਹ PDF ਤੋਂ ਕਰ ਦਿਓ, ਮੈਂ ਪੰਜਾਬੀ ਇੰਗਲਿਸ਼ 'ਚ ਪ੍ਰੋਵਾਈਡ ਕੀਤੀ ਹੋਈ ਆ, ਹੈ ਨਾ, ਟੈਲੀਗ੍ਰਾਮ ਦੇ ਉੱਤੇ, ਚਾਹੇ ਤੁਸੀਂ YouTube ਤੋਂ ਵੀ ਕਰ ਸਕਦੇ ਹੋ, ਹੈ ਨਾ। ਹੁਣ ਅਗਲਾ ਕੁਐਸਚਨ ਜਿਹਦੇ ਲਈ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਕਿ ਇਨਵਾਇਰਮੈਂਟ ਇਸ਼ੂ ਦੇ ਵਿੱਚੋਂ ਟੋਟਲ ਕਿੰਨੇ ਕੁਐਸਚਨ ਆਏ ਸੀ ਜਾਂ ਆਪਾਂ ਨੂੰ ਕਿੰਨਾ ਪੜ੍ਹਨਾ ਚਾਹੀਦਾ। ਦੇਖੋ ਜੀ, ਇੱਕ ਕੁਐਸਚਨ ਪੁੱਛਿਆ ਗਿਆ ਸੀ ਇਨਵਾਇਰਮੈਂਟ ਦਾ, ਤਾਂ ਓਜ਼ੋਨ ਲੇਅਰ ਨੂੰ ਲੈ ਕੇ ਕੋਈ ਕੁਐਸਚਨ ਸੀਗਾ ਇੱਕ, ਤਾਂ ਉਹ ਵੀ ਹੋਣ ਵਾਲਾ ਆਪਾਂ ਈਜ਼ੀ ਟੂ ਮੋਡਰੇਟ ਜਾਂ ਈਜ਼ੀ ਹੀ ਕਹਿ ਸਕਦੇ ਹਾਂ। ਪੁਰਾਣੇ ਪੇਪਰਾਂ 'ਚ ਉਹ ਆਇਆ ਹੋਇਆ, ਪੰਜਾਬ ਦੇ ਵੀ ਕਿਸੇ ਪੇਪਰ ਦੇ ਵਿੱਚ 2016-17 ਤੁਸੀਂ ਸ਼ਾਇਦ ਪੁਰਾਣਾ ਪੇਪਰ ਕੋਈ ਚੱਕ ਕੇ ਦੇਖਿਓ, ਉਹਦੇ ਵਿੱਚ ਵੀ ਆਇਆ ਹੋਇਆ। SSC ਦੇ ਪੇਪਰ ਦੇ ਵਿੱਚ ਵੀ ਉਹ ਕੁਐਸਚਨ ਪੁੱਛਿਆ ਕਿ ਓਜ਼ੋਨ ਦੀ ਕਮੀ ਕਿਹਦੇ ਨਾਲ ਹੁੰਦੀ ਹੈ, ਇੱਦਾਂ ਕਰਕੇ ਕੋਈ ਕੁਐਸਚਨ ਸੀਗਾ, ਹੈ ਨਾ। ਤਾਂ ਇਹ ਚੀਜ਼ ਆ ਕਿ ਇਹਦੇ ਵਿੱਚ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਹੁਣ ਮੈਂ ਤੁਹਾਨੂੰ ਇੱਕ ਵਾਰ ਥੋੜ੍ਹਾ ਰਿਵਿਊ ਇੱਕ ਵਾਰ ਦੇ ਦਾਂ, ਬਾਅਦ 'ਚ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਕਿਸ ਅਪਰੋਚ ਦੇ ਨਾਲ ਤੁਸੀਂ ਜਾਣਾ ਵਾ। 30 ਕੁਐਸਚਨ ਟੋਟਲ ਆਏ ਜੀ GK ਦੇ, ਜਿਹਦੇ ਚੋਂ 23 ਕੁਐਸਚਨ ਇਹਦੇ ਮੁਤਾਬਕ ਮੇਰੇ ਅਕੋਰਡਿੰਗ ਈਜ਼ੀ ਤੇ ਈਜ਼ੀ ਟੂ ਮੋਡਰੇਟ ਲੈਵਲ ਦੇ ਕੁਐਸਚਨ ਸੀ। ਜੇਕਰ ਤੁਸੀਂ ਵਧੀਆ ਤਰੀਕੇ ਦੇ ਨਾਲ ਕਰੰਟ ਅਫੇਅਰ ਕੀਤੇ ਹੋਏ ਆ, ਸਟੈਟਿਕ GK ਕੀਤੀ ਹੋਈ ਆ, ਹੈ ਨਾ, ਤਾਂ ਮਾਡਰਨ ਹਿਸਟਰੀ ਕੀਤੀ ਹੋਈ ਆ, ਇਹਦੇ ਵਿੱਚ ਮੈਂ ਇਕਨੋਮਿਕਸ ਵੀ ਐਡ ਕਰੂੰਗਾ ਕਿ ਇਕਨੋਮਿਕਸ ਦੀ ਵੀ ਬੇਸਿਕ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਹੋਈਆਂ ਕਿ ਇਹ ਤੁਸੀਂ ਕਰਨੀਆਂ ਨੇ, ਰੈਪੋ ਰੇਟ ਵਗੈਰਾ ਹੋਏ, ਬੇਸਿਕ ਟਰਮਸ ਹੀ ਸੀਗੀਆਂ, ਕੋਈ ਅਲੱਗ ਤੋਂ ਉਹਨਾਂ ਨੇ ਇਕਨੋਮਿਕਸ ਦਾ ਬਹੁਤ ਔਖਾ ਕੁਐਸਚਨ ਨਹੀਂ ਸੀ ਪੁੱਛਿਆ ਹੋਇਆ। ਤਾਂ ਜੋਗ੍ਰਾਫੀ ਦਾ ਮੈਂ ਤੁਹਾਨੂੰ ਕਹਿ ਸਕਦਾ ਕਿ ਥੋੜ੍ਹਾ, ਮੈਂ ਕਹਿ ਸਕਦਾ ਕਿ ਥੋੜ੍ਹੇ ਵਧੀਆ ਲੈਵਲ ਦੇ ਕੁਐਸਚਨ ਸੀ, ਇਹਨੂੰ ਮੈਂ ਇਹਦੇ ਚੋਂ ਕੱਢ ਰਿਹਾ ਵਾਂ, ਠੀਕ ਆ। ਤਾਂ ਇਕਨੋਮਿਕਸ ਐਂਡ ਬੈਂਕਿੰਗ ਦੇ ਵਿੱਚੋਂ ਮੈਂ ਕਹਿ ਰਿਹਾ ਕਿ ਇੱਕ ਤੁਹਾਡਾ ਕੱਢਤਾ ਸੀ, ਦੋ ਮੈਂ ਫਿਰ ਵੀ ਕਿਹਾ ਸੀ ਕਿ ਤੁਹਾਡੇ ਲਈ ਬੇਸਿਕ ਕਰਨਾ ਜ਼ਰੂਰੀ ਹੈ। ਇਹ ਕੁਐਸਚਨ ਤੁਹਾਨੂੰ ਲੂਸੈਂਟ ਵੀ ਜੇ ਕਿਸੇ ਨੇ ਚੰਗੀ ਤਰ੍ਹਾਂ ਪੜ੍ਹੀ ਹੈ ਇਕਨੋਮਿਕਸ ਦੀ, ਤਾਂ ਉਹ ਹੱਲ ਹੁੰਦੇ ਸੀਗੇ ਉਹ ਦੋਨੇ ਕੁਐਸਚਨ, ਹੈ ਨਾ। ਤੁਹਾਡੇ ਇੰਡੀਅਨ ਪੋਲਿਟੀ ਦੇ ਦੋਨੇ ਕੁਐਸਚਨ ਬਹੁਤ ਈਜ਼ੀ ਲੈਵਲ ਦੇ ਕੁਐਸਚਨ ਸੀਗੇ, ਹੈ ਨਾ। ਐਨਵਾਇਰਮੈਂਟ ਇਸ਼ੂ ਦਾ ਇੱਕ ਕੁਐਸਚਨ ਈਜ਼ੀ ਲੈਵਲ ਦਾ। ਹੁਣ ਮਤਲਬ ਜਿਹੜੇ ਬੱਚੇ ਨੇ ਚੰਗੀ ਤਰ੍ਹਾਂ ਤਿਆਰੀ ਕੀਤੀ ਹੈ ਇਹਨਾਂ ਦੀ, ਤਾਂ ਉਹਦੇ 30 ਦੇ ਵਿੱਚੋਂ 22-23 ਕੁਐਸਚਨ ਸਹੀ ਹੋਣੇ ਚਾਹੀਦੇ ਸੀ। ਮਤਲਬ ਜੇਕਰ ਤੁਸੀਂ ਬੱਚੇ ਇਹ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ ਕਿ ਕੋਈ ਪੇਪਰ ਆਇਆ ਸੀ, ਮਤਲਬ ਕਿ ਲਗਾ ਲਓ ਕਿ ਪੰਜਾਬ ਪਟਵਾਰੀ ਦਾ ਪੇਪਰ ਹੋਇਆ ਸੀ, ਜਿਹਦੇ ਵਿੱਚ ਕਿ ਬੱਚੇ ਕਹਿਣ ਲੱਗ ਗਏ ਕਿ ਬਹੁਤ ਜ਼ਿਆਦਾ ਈਜ਼ੀ ਪੇਪਰ ਸੀਗਾ, ਹੈ ਨਾ। ਤਾਂ ਈਜ਼ੀ ਪੇਪਰ ਦਾ ਜਿਹਨੇ ਐਨਾਲਾਈਜ਼ ਕੀਤਾ ਉਹਨੂੰ, ਪਰ ਨਾਰਮਲੀ ਬੱਚੇ ਕੀ ਦੇਖਦੇ ਆ? ਕੱਟ ਆਫ। ਬੱਚਿਆਂ ਨੇ ਦੇਖਿਆ ਕਿ ਉਹਦੀ ਕੱਟ ਆਫ 100 ਚੋਂ 92 ਚਲੀ ਗਈ ਜਨਰਲ ਕੈਟਾਗਰੀ ਦੀ। ਕਿਉਂ ਗਈ? ਕਿਉਂਕਿ ਉਹਦੇ ਵਿੱਚ ਕੁਐਸਚਨ ਜੇਕਰ 30 ਕੁਐਸਚਨ ਪੁੱਛੇ ਗਏ ਸੀ ਤਾਂ 30 ਦੇ ਵਿੱਚੋਂ 28 29 ਕੁਐਸਚਨ ਈਜ਼ੀ ਲੈਵਲ ਦੇ ਕੁਐਸਚਨ ਸੀ, ਪਰ ਇਹਦੇ ਚੋਂ ਤੁਹਾਡੇ 30 ਦੇ ਵਿੱਚੋਂ 23 ਕੁਐਸਚਨ ਈਜ਼ੀ ਟੂ ਮੋਡਰੇਟ, ਠੀਕ ਹੈ, ਇਕੱਲੇ ਈਜ਼ੀ, ਕਿਉਂਕਿ ਉਹ ਸਾਰੇ ਕੁਐਸਚਨ ਆਲਮੋਸਟ ਈਜ਼ੀ ਲੈਵਲ ਦੇ ਕੁਐਸਚਨ ਸੀ, ਜਿਹੜੇ ਕਿ ਮੈਂ 500 ਕੁਐਸਚਨ ਤੁਹਾਨੂੰ ਹੁਣ ਕਰਵਾ ਰਿਹਾ GK ਦੇ, ਹਨਾ, ਜਿਹੜੇ ਜਸਟ ਫॉर ਰਿਵੀਜ਼ਨ ਪਰਪਸ ਮੈਂ ਕਰਵਾ ਰਿਹਾ ਵਾਂ, ਉਹੇ ਜਿਹੇ ਲੈਵਲ ਦੇ ਕੁਐਸਚਨ ਸੀ, ਕੋਈ ਬਹੁਤ ਜ਼ਿਆਦਾ ਔਖੇ ਕੁਐਸਚਨ ਉਹਦੇ ਵਿੱਚ ਨਹੀਂ ਸੀਗੇ, ਹਨਾ। ਪਰ ਇਹਦੇ ਵਿੱਚ ਵਧੀਆ ਲੈਵਲ ਈਜ਼ੀ ਟੂ ਮੋਡਰੇਟ ਨੂੰ ਵੀ ਆਪਾਂ ਕੰਸੀਡਰ ਕੀਤਾ। ਜੇਕਰ ਤੁਸੀਂ ਥਿਊਰੀ ਪੜ੍ਹੀ ਹੋਈ ਸੀ ਤਾਂ ਤੁਹਾਡੇ ਮਾਡਰਨ ਹਿਸਟਰੀ ਦੇ ਕੁਐਸਚਨ ਹੋ ਗਏ, ਹਨਾ, ਜਾਂ ਤੁਹਾਡੇ ਮਤਲਬ ਸਪੋਜ਼ ਕਰ ਲਓ ਤੁਸੀਂ ਕਿ ਇਕਨੋਮਿਕਸ ਵੀ ਮੈਂ ਕਹਿ ਕਿ ਜੇਕਰ ਤੁਸੀਂ ਥਿਊਰੀ ਪੜ੍ਹੀ ਆ ਤਾਂ ਹੀ ਹੋਏ, ਇੰਡੀਅਨ ਪੋਲਿਟੀ ਵੀ ਮੈਂ ਕਹਾਂਗਾ ਕਿ ਜੇਕਰ ਤੁਸੀਂ ਥੋੜ੍ਹੀ ਬਹੁਤ ਥਿਊਰੀ ਪੜ੍ਹੀ ਹੋਈ ਸੀ ਤਾਂ ਹੀ ਤੁਹਾਡੇ ਉਹ ਹੱਲ ਹੋਏ ਹੋਣਗੇ, ਹਨਾ। ਤਾਂ ਇਹੀ ਚੀਜ਼ ਮੈਂ ਤੁਹਾਨੂੰ ਕਹਾਂਗਾ ਕਿ ਬਹੁਤ ਜ਼ਿਆਦਾ ਇਹਨੂੰ ਐਨਾਲਾਈਜ਼ ਕਰਨ ਦੀ ਤੁਹਾਡੇ ਲਈ ਜ਼ਰੂਰਤ ਹੁੰਦੀ ਆ। ਸਿਰਫ ਤੇ ਸਿਰਫ ਕੱਟ ਆਫ ਨਾ ਦੇਖਿਆ ਕਰੋ ਕਿ ਇਸ ਤਰ੍ਹਾਂ ਦੇ ਲੈਵਲ ਦੇ ਇਸ ਤਰ੍ਹਾਂ ਦੇ ਕੁਐਸਚਨ ਇਹਦੇ ਵਿੱਚ ਪੇਪਰ 'ਚ ਨਹੀਂ ਆਉਂਦੇ ਜਾਂ ਨਹੀਂ ਆਉਂਦਾ। ਐਗਜ਼ਾਮੀਨਰ ਦਾ ਕੁਛ ਨਹੀਂ ਪਤਾ ਕਦੋਂ ਕਿਹਦੇ 'ਚ ਕੀ ਪਾ ਦੇਣਾ ਉਹਨਾਂ ਨੇ। ਤਾਂ ਤੁਸੀਂ ਆਪਣੀ ਤਿਆਰੀ ਦਾ main focus easy and easy to moderate level 'ਤੇ ਰੱਖਣਾ। ਆਹ 7 ਕੁਐਸਚਨ ਮੈਂ ਤੁਹਾਨੂੰ ਫੇਰ ਤੋਂ ਕਹਿ ਰਿਹਾ ਕਿ ਡਿਫੀਕਲਟ ਤੇ ਹਾਰਡ ਲੈਵਲ ਦੇ ਕੁਐਸਚਨਾਂ ਦੇ ਪਿੱਛੇ ਨਹੀਂ ਭੱਜਣਾ ਤੁਸੀਂ। ਪਹਿਲਾ ਤੁਹਾਡਾ ਪੁਆਇੰਟ ਹੋਣਾ ਚਾਹੀਦਾ ਇਹ 23 ਨੰਬਰ ਤੁਸੀਂ ਪੱਕੇ ਕਰਨੇ ਨੇ। ਜੇਕਰ ਤੁਹਾਨੂੰ ਲੱਗਦਾ ਕਿ ਈਜ਼ੀ ਤੇ ਈਜ਼ੀ ਟੂ ਮੋਡਰੇਟ ਤੁਹਾਡੇ ਚੰਗੀ ਤਰ੍ਹਾਂ ਹੋ ਰਹੇ ਨੇ, ਹਰੇਕ ਮੌਕ ਟੈਸਟ ਦੇ ਵਿੱਚੋਂ ਵਧੀਆ ਲੈਵਲ ਦਾ ਕੋਈ ਮੌਕ ਟੈਸਟ ਲਾ ਰਹੇ ਹੋ, ਪੁਰਾਣਾ ਪੇਪਰ ਲਾ ਰਹੇ ਹੋ, ਇੰਨੇ ਕੁਐਸਚਨ ਹੱਲ ਹੋ ਰਹੇ ਨੇ, ਤਾਂ ਤੁਸੀਂ ਇਹਨਾਂ ਦੇ ਮਗਰ ਜਾ ਸਕਦੇ ਹੋ, ਠੀਕ ਆ। ਪਰ ਮੈਂ ਫੇਰ ਵੀ ਕਹਾਂਗਾ ਕਿ GK ਦੇ ਵਿੱਚੋਂ ਚਾਹੇ ਤੁਸੀਂ ਇਹਨਾਂ ਸੱਤਾਂ ਦੇ ਲਈ ਤੁਸੀਂ ਮਗਰ ਵੀ ਜਾਓ ਤਾਂ ਵੀ ਤੁਸੀਂ ਇਹਦੇ ਚੋਂ ਇੱਕ ਦੋ ਕੁਐਸਚਨ ਹੀ ਕਰ ਸਕੋਗੇ ਵੱਧ ਤੋਂ ਵੱਧ, ਜਿੰਨਾ ਮਰਜ਼ੀ ਤੁਸੀਂ ਪੜ੍ਹ ਲਓ। ਕਿਉਂਕਿ GS ਦੇ ਵਿੱਚੋਂ ਇੱਦਾਂ ਦਾ ਲੈਵਲ ਮੈਂ ਕਹਾਂਗਾ ਕਿ ਜਿਹੜਾ ਆਇਆ ਸੀ ਉਹਦੇ ਵਿੱਚੋਂ 30 ਦੇ ਵਿੱਚੋਂ ਜਿਹੜੇ ਬੱਚੇ ਦੇ 22 23 ਨੰਬਰ ਆਏ ਨੇ ਅਤੇ ਬਾਕੀ ਦੇ ਸਬਜੈਕਟ ਉਹਦੇ ਵਧੀਆ ਸੀਗੇ, ਤਾਂ ਉਹਦੀ ਕੱਟ ਆਫ ਆਰਾਮ ਨਾਲ ਕਲੀਅਰ ਹੋਏਗੀ ਜਦੋਂ ਇਹਦਾ ਰਿਜ਼ਲਟ ਆਏਗਾ। ਤਾਂ ਮੈਂ ਇਹੀ ਕਹਾਂਗਾ ਤੁਹਾਨੂੰ ਕਿ ਇਸ ਚੀਜ਼ ਦੇ ਮਗਰ ਜਾਣਾ, ਬਹੁਤ ਜ਼ਿਆਦਾ ਹਊਆ ਨਾ ਬਣਾਓ ਇਹ ਚੀਜ਼ ਦਾ ਕਿ ਪਤਾ ਨਹੀਂ ਕਿੱਥੋਂ ਪੇਪਰ ਆ ਗਿਆ, ਬਾਹਰੋਂ ਆ ਗਿਆ, ਯੇ ਹੋ ਗਿਆ, ਵੋ ਹੋ ਗਿਆ। ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਕਿ ਸਰ ਕਰੰਟ ਅਫੇਅਰਸ ਅਸੀਂ ਕਰ ਰਹੇ ਹਾਂ, ਅਸੀਂ ਤੁਹਾਡੇ ਤੋਂ ਕਰ ਰਹੇ ਹਾਂ ਜਾਂ ਇੰਡੋਲੋਗਸ ਤੋਂ ਕਰ ਰਹੇ ਹਾਂ, ਉਨੇ ਕਰ ਲਈਏ ਬਹੁਤ ਆ। ਤਾਂ ਕਰੰਟ ਅਫੇਅਰਸ ਤੁਸੀਂ ਦੇਖੋ ਨਾ, ਉਹ 11 ਕੁਐਸਚਨ ਵਨ ਲਾਈਨਰ ਕੁਐਸਚਨ ਸੀ, ਕੋਈ ਉਹਦੇ ਵਿੱਚ ਇੱਦਾਂ ਦਾ ਕੁਐਸਚਨ ਨਹੀਂ ਸੀ ਪੁੱਛਿਆ ਗਿਆ ਕਿ ਬਹੁਤ ਜ਼ਿਆਦਾ ਉਹਨਾਂ ਨੇ ਕੋਈ ਬਾਹਰੋਂ ਕੁਐਸਚਨ ਪਾਤਾ। ਉਹ ਜਿਹੜੇ ਮੈਂ ਤੁਹਾਨੂੰ ਕਿਹਾ ਕਿ ਦੋ ਤਿੰਨ ਕੁਐਸਚਨ ਬਾਹਰੋਂ ਆਉਣੇ ਹੁੰਦੇ ਨੇ, ਬਾਹਰੋਂ ਵੀ ਨਹੀਂ ਸੀ ਆਏ, ਉਹ ਪੁਰਾਣੇ ਕਰੰਟ ਅਫੇਅਰਸ ਸੀਗੇ, ਹੈ ਨਾ। ਜਾਂ ਇੱਕ ਇੱਕ ਔਖੇ ਲੈਵਲ ਦਾ ਕਹਿ ਸਕਦਾ, ਦੋ ਪੁਰਾਣੇ, ਇੱਕ 2020 ਦਾ ਪੁੱਛਿਆ ਹੋਇਆ ਸ਼ਾਇਦ, ਇੱਕ 2021 ਦੇ ਵਿੱਚੋਂ ਆਇਆ ਹੋਇਆ ਸੀ। ਤਾਂ ਇਹ ਚੀਜ਼ ਹੁੰਦੀ ਆ, ਥੋੜ੍ਹਾ ਬਹੁਤ ਐਗਜ਼ਾਮੀਨਰ ਨੇ ਉਹਨੂੰ ਹਾਰਡ ਬਣਾਉਣਾ ਹੁੰਦਾ। ਤਾਂ ਤੁਸੀਂ ਇਹ ਚੀਜ਼ ਨੂੰ ਲੈ ਕੇ ਬਿਲਕੁਲ ਵੀ ਪਰੇਸ਼ਾਨ ਨਹੀਂ ਹੋਣਾਗਾ। ਤਾਂ ਜੇ ਉਹ ਵੀ ਤੁਸੀਂ ਫੋਲੋ ਕਰ ਰਹੇ ਹੋ, ਜੇਕਰ ਤੁਹਾਡਾ ਟਾਰਗੇਟ ਸਿਰਫ ਤੇ ਸਿਰਫ ਗਰੁੱਪ ਬੀ ਆ, ਹੈ ਨਾ, ਤਾਂ ਮੈਂ ਕਹਾਂਗਾ ਕਿ ਚੰਗੀ ਤਰ੍ਹਾਂ ਥੋਰਲੀ ਉਹ ਚੀਜ਼ਾਂ ਨੂੰ ਪੜ੍ਹੋ, ਹੈ ਨਾ, ਫਿਰ ਉਹਦੇ ਵਧੀਆ ਕੁਐਸਚਨ ਲਗਾਓ ਉਹਦੇ ਤੁਸੀਂ, ਤਾਂ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਅਤੇ ਜੇਕਰ ਤੁਸੀਂ ਉਹਦੇ ਵਿੱਚੋਂ ਇਸ ਤਰ੍ਹਾਂ ਦਾ ਹੀ ਲੈਵਲ ਪੇਪਰ ਦਾ ਅਗਲੇ ਪੇਪਰਾਂ ਦੇ ਵਿੱਚ ਮੇਨਟੇਨ ਹੁੰਦਾ ਵਾ, ਹੈ ਨਾ, ਤਾਂ ਜਿਹੜਾ ਕਿ ਮੋਸਟ ਆਫ the time ਆਪਾਂ ਦੇਖਿਆ ਕਿ PSSSB ਦੇ ਜੇਕਰ ਇੱਕ ਲੈਵਲ ਉਹ ਫੜ ਲੈਣ, ਹੈ ਨਾ, ਤਾਂ ਪੂਰਾ ਸਾਲ ਲਗਭਗ ਉਹੀ ਲੈਵਲ ਦੇ ਆਧਾਰ ਦੇ ਉੱਤੇ ਉਹ ਥੋੜ੍ਹਾ ਚੱਲਦੇ ਆ, ਥੋੜ੍ਹਾ ਬਹੁਤ ਚੇਂਜ ਕਰਦੇ ਹੁੰਦੇ ਆ 19 21 ਦਾ।
ਤਾਂ ਇਹ ਚੀਜ਼ ਆ। ਤਾਂ ਇਹ ਸੀਗਾ ਜੀ ਅੱਜ ਦਾ ਐਨਾਲਾਈਜ਼। ਉਮੀਦ ਆ ਕਿ ਤੁਹਾਡੇ ਸਾਰੇ ਡਾਊਟ ਕਲੀਅਰ ਹੋ ਜਾਣਗੇ। ਤਾਂ ਬੱਚਿਆਂ ਨੇ ਜਿਹੜਾ ਹਊਆ ਬਣਾਇਆ ਹੋਇਆ ਸੀ, ਜਿਹੜੇ ਬਾਰ-ਬਾਰ ਮੈਸੇਜ ਕਰ ਰਹੇ ਸੀ, ਉਹਨਾਂ ਲਈ ਮੈਂ ਕਹਿ ਰਿਹਾ, ਵਧੀਆ ਲੈਵਲ ਦੇ ਕੁਐਸਚਨ ਜ਼ਰੂਰ ਸੀ, ਜਿਹਨੂੰ ਈਜ਼ੀ ਟੂ ਮੋਡਰੇਟ ਕਹਿਣਾ, ਪਰ ਉਹਨਾਂ ਨੂੰ ਤੁਸੀਂ ਇਹ 23 ਕੁਐਸਚਨ ਨੂੰ ਹਾਰਡ ਲੈਵਲ ਦੇ ਕੁਐਸਚਨ ਨਹੀਂ ਸੀ ਕਹਿ ਸਕਦੇ ਕਿ ਬਹੁਤ ਜ਼ਿਆਦਾ ਹਾਰਡ ਲੈਵਲ ਦੇ ਕੁਐਸਚਨ ਸੀ, ਠੀਕ ਹੈ। ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਐਨਾਲਾਈਜ਼। ਤਾਂ ਹੁਣ ਕਰੰਟ ਅਫੇਅਰਸ ਮੈਂ ਤੁਹਾਨੂੰ ਕਹਿ ਰਿਹਾ ਕਿ ਜਨਵਰੀ 2023 ਦੇ ਸਾਰੇ ਕਰੰਟ ਅਫੇਅਰ ਆਪਣੇ ਅਵੇਲੇਬਲ ਨੇ, ਤੁਸੀਂ ਡਾਊਨਲੋਡ ਕਰ ਸਕਦੇ ਹੋ, ਪੜ੍ਹਨਾ ਤੁਹਾਡੀ ਮਰਜ਼ੀ ਆ, ਹੈ ਨਾ। ਤਾਂ ਹੁਣ ਪੰਜਾਬ ਪੁਲਿਸ ਦਾ ਪੇਪਰ ਹੋ ਰਿਹਾ, ਇਹਦੇ ਵਿੱਚ ਕੁਐਸਚਨ ਆ ਰਹੇ ਨੇ, ਤਾਂ ਤੁਸੀਂ ਪੰਜਾਬ ਪੁਲਿਸ ਲਈ 2023 ਦੇ ਜਿਹੜੇ ਕਰੰਟ ਅਫੇਅਰਸ ਨੇ, ਇਹ ਜ਼ਰੂਰ ਕਰਕੇ ਜਾਓ ਪੂਰੇ ਸਾਲ ਦੇ, ਹੈ ਨਾ, ਨਾਲ ਮਤਲਬ ਕਿ ਲਾਸਟ 6 ਮਹੀਨੇ ਦੇ ਜਿਹੜੇ ਹੁਣ ਹੋ ਚੁੱਕੇ ਨੇ, ਇਹ ਵੀ ਮੈਂ ਤੁਹਾਨੂੰ 31 ਮਈ ਤੱਕ ਕਰਵਾਏ ਹੋਏ ਨੇ। ਤਾਂ ਟਿਲ ਐਗਜ਼ਾਮ ਆਪਾਂ ਕਰਵਾਵਾਂਗੇ। ਟੌਪ ਕਰੰਟ ਅਫੇਅਰਸ ਨੇ, ਰਿਵੀਜ਼ਨ ਪਰਪਸ ਲਈ ਵੀ ਚਾਹੇ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ, ਜੇਕਰ ਤੁਸੀਂ ਕੋਈ ਮੈਗਜ਼ੀਨ ਵਗੈਰਾ ਜਾਂ ਕੋਈ ਹੋਰ ਚੈਨਲ ਫੋਲੋ ਕਰਦੇ ਹੋ। ਤਾਂ ਫ੍ਰੀ ਚੈਨਲ ਜਿਹੜੇ ਸਬਜੈਕਟ ਕਵਰ ਕੀਤੇ ਨੇ, ਮੈਂ ਤੁਹਾਨੂੰ ਪਹਿਲਾਂ ਕਿਹਾ, ਹੈ ਨਾ। ਤਾਂ ਤੁਸੀਂ ਕੀ ਕਰਨਾ, ਕਰੰਟ ਅਫੇਅਰਸ ਮੈਂ ਤੁਹਾਨੂੰ ਕਰਵਾ ਰਿਹਾ, ਮਾਡਰਨ ਹਿਸਟਰੀ ਮੈਂ ਕਰਵਾ ਰਿਹਾ, ਹੈ ਨਾ, ਤੁਹਾਨੂੰ ਕਰਵਾਈ ਹੋਈ ਆ ਸੌਰੀ, ਅਤੇ ਇੰਡੀਅਨ ਪੋਲੀਟੀ, ਇਹ ਤਿੰਨ ਤੁਸੀਂ ਆਪਣੇ ਮਤਲਬ ਫੋਲੋ ਕਰ, ਮਤਲਬ ਕਿ ਇਹਦੇ ਵਿੱਚੋਂ 14 3 17, 17 2 19, 30 ਚੋਂ 19 ਕੁਐਸਚਨ ਇਹਦੇ ਵਿੱਚੋਂ ਆਏ ਸੀ, ਹੈ ਨਾ। ਤਾਂ ਇਹ ਚੀਜ਼ ਆ, ਤੁਸੀਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਨਾ ਵਾ, ਹੈ ਨਾ, ਤਾਂ ਜ਼ਿਆਦਾ ਫੋਲੋ ਕਰਨਾ। ਮੈਂ ਇਹ ਨਹੀਂ ਕਹਿੰਦਾ ਕਿ ਇਹਨੂੰ ਨਾ ਕਰੋ, ਇਹ ਸਾਰੇ ਕਰਨੇ ਤੁਹਾਡੇ ਲਈ ਜ਼ਰੂਰੀ ਆ, ਪਰ ਥੋੜ੍ਹਾ ਜਿਹਾ ਉਹਨੂੰ ਦੇਖੋ ਕਿ ਪੇਪਰ ਦੇ ਵਿੱਚ ਵੇਟੇਜ ਕਿੰਨੀ ਆ ਰਹੀ ਆ। ਜੇਕਰ ਪੇਪਰ ਦੇ ਵਿੱਚ ਇਹਦੀ ਜਿਵੇਂ ਹੁਣ ਐਨਵਾਇਰਮੈਂਟ ਇਸ਼ੂ ਦਾ ਇੱਕ ਦੋ ਕੁਐਸਚਨ ਆ ਗਏ, ਹੈ ਨਾ, ਤਾਂ ਜੇਕਰ ਇਹੀ ਅਗਲੇ ਪੇਪਰ 'ਚ ਪੰਜ ਆਉਣਗੇ, ਤਾਂ ਤੁਹਾਨੂੰ ਉਮੀਦ ਆ ਤੁਹਾਨੂੰ ਮਤਲਬ ਕਿ ਇਹ ਚੀਜ਼ ਕਰਨੀ ਹੀ ਪੈਣੀ ਆ। ਪਰ ਫਿਲਹਾਲ ਤੁਹਾਡੇ ਕਰੰਟ ਅਫੇਅਰਸ ਆ ਰਹੇ ਆ, ਸਟੈਟਿਕ GK ਆ ਰਿਹਾ, ਮਾਡਰਨ ਹਿਸਟਰੀ, ਇਕਨੋਮਿਕ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪ੍ਰੀਵੀਅਸ ਈਅਰ ਜੇ ਕੋਈ ਪੇਪਰ ਹੋਇਆ ਵਾ, ਹੈ ਨਾ, ਤਾਂ ਉਹਦੇ ਅਕੋਰਡਿੰਗ ਹੀ ਤੁਸੀਂ ਉਹ ਚੀਜ਼ ਨੂੰ ਫੋਲੋ ਕਰਨਾ ਵਾ। ਤਾਂ ਤੁਸੀਂ ਉਮੀਦ ਆ ਕਿ ਤੁਹਾਨੂੰ ਸਾਰਾ ਤੁਹਾਡੇ ਡਾਊਟ ਕਲੀਅਰ ਹੋ ਜਾਣਗੇ, ਹੈ ਨਾ। ਜੇ ਜੋ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛਦੇ ਰਹੇ ਹੋ, ਤਾਂ ਉਮੀਦ ਆ ਕਿ ਤੁਹਾਡੇ ਸਾਰੇ ਡਾਊਟ ਕਲੀਅਰ ਹੋਣਗੇ। ਹੁਣ ਜੇਕਰ ਪੇਡ ਤੁਸੀਂ ਕੋਈ ਸੀਰੀਜ਼ ਪਰਚੇਜ਼ ਕਰਨਾ ਚਾਹੁੰਦੇ ਹੋ, ਹੈ ਨਾ, ਤਾਂ ਸਟੈਟਿਕ GK ਦੇ ਬਹੁਤ ਵਧੀਆ ਕੁਐਸਚਨ ਆਪਾਂ ਐਡ ਕੀਤੇ ਨੇ। 8360866058 'ਤੇ ਤੁਸੀਂ ਮਤਲਬ ਮੈਸੇਜ ਕਰਨਾ ਵਾ, ਸੌਰੀ, 80 ਰੁਪਏ ਦਾ ਪ੍ਰਾਈਜ਼ ਆ, ਠੀਕ ਆ। ਤਾਂ ਇਹਦੇ ਵਿੱਚ ਆਹ ਵਾਲੇ ਟੌਪਿਕ ਅਸੀਂ ਕਵਰ ਕੀਤੇ ਨੇ, ਠੀਕ ਆ। ਤੁਸੀਂ ਬਹੁਤ ਵਧੀਆ ਕੁਐਸਚਨ ਨੇ ਅਤੇ ਵਿੱਚ ਇਹਦੇ ਆਪਾਂ ਡਿਟੇਲ ਐਕਸਪਲੇਨੇਸ਼ਨ ਐਡ ਕੀਤੀ ਆ। ਟੋਟਲ 300 ਕੁਐਸਚਨ ਇਹਦੇ ਵਿੱਚ ਐਡ ਕੀਤੇ ਨੇ, ਤਾਂ ਇਹ ਤੁਹਾਡੇ ਲਈ ਬਹੁਤ ਬੈਨੀਫੀਸ਼ੀਅਲ ਰਹਿਣਗੇ। ਤਾਂ ਤੁਸੀਂ ਆਪਣੀ ਤਿਆਰੀ ਚੈੱਕ ਕਰੋ, ਕਿਉਂਕਿ ਹਰੇਕ ਟੌਪਿਕ ਦੇ ਵਿੱਚੋਂ ਮੈਂ ਹਰੇਕ ਚੈਪਟਰ ਦੇ ਵਿੱਚੋਂ ਇੱਕ ਇੱਕ ਕੁਐਸਚਨ ਪਾਇਆ ਹੋਇਆ, ਤਾਂ ਤੁਹਾਡੇ ਲਈ ਸਿਰਫ ਤੇ ਸਿਰਫ ਤਿਆਰੀ ਚੈੱਕ ਕਰਨ ਲਈ ਆ। ਪਰ ਸਿਰਫ ਇਹ 300 ਕੁਐਸਚਨ ਕਰਕੇ ਇਹ ਨਾ ਸੋਚਿਓ ਕਿ ਤੁਸੀਂ ਪੇਪਰ ਦੇ ਵਿੱਚੋਂ ਮਤਲਬ ਪੂਰੇ MCQ ਕਰ ਲਿਆ ਜਾਂ ਪੂਰੀ ਤਿਆਰੀ ਹੋ ਗਈ। ਸਿਰਫ ਤਿਆਰੀ ਪਰਪਸ ਲਈ, ਜੇਕਰ ਤੁਹਾਡੀ ਕੋਈ ਕਮੀ ਪੇਸ਼ੀ ਆ, ਤੁਸੀਂ ਪੇਪਰ ਤੋਂ ਪਹਿਲਾਂ ਦੂਰ ਕਰ ਸਕਦੇ ਹੋ, ਠੀਕ ਆ। ਤਾਂ ਇਹਦੇ ਨਾਲ ਹੀ ਇੱਕ 500 ਕੁਐਸਚਨ ਦੀ ਸੀਰੀਜ਼ ਚੱਲ ਰਹੀ ਆ, ਜਿਹੜੀ ਕਿ ਮੌਕ ਟੈਸਟ ਸੀਰੀਜ਼ ਦੀ ਚੱਲ ਰਹੀ ਆ। ਇਹਦਾ ਪ੍ਰਾਈਸ ਸਿਰਫ 50 ਰੁਪਏ ਆ। ਟੋਟਲ ਤੁਸੀਂ 100 ਰੁਪਇਆ ਪੇ ਕਰਕੇ ਇਹ 800 ਕੁਐਸਚਨ ਤੁਸੀਂ ਕੰਬੋ ਦੇ ਵਿੱਚ ਪਰਚੇਸ ਕਰ ਸਕਦੇ ਹੋ, ਠੀਕ ਆ। ਸਿਰਫ 100 ਰੁਪਏ ਦਾ ਪ੍ਰਾਈਸ ਆ 8360866058 ਦਾ। ਬਾਕੀ ਫ੍ਰੀ ਦੇ ਵਿੱਚ ਜੋ ਚੱਲ ਰਿਹਾ ਵਾ, ਹਨਾ, ਉਹ ਜ਼ਰੂਰ ਕਰੋ। ਤਾਂ ਆਹ ਸਟੈਟਿਕ GK ਦੇ ਮੈਂ 300 ਦੇ 300 question free of cost YouTube ਦੇ ਉੱਤੇ ਕਰਵਾਏ ਹੋਏ ਆ। ਇਹ ਨਾ ਸੋਚਿਓ ਹੁਣ ਕਿ ਇਹ ਪੇਡ ਆ ਕੇ ਪੇਡ ਕਿਉਂ ਨੇ, ਪੇਡ ਦੀ ਕੋਈ ਮਸ਼ਹੂਰੀ ਕੀਤੀ ਆ ਜਾਂ ਕੀਤੀ ਆ। ਮੈਂ ਤੁਹਾਨੂੰ ਫਿਰ ਤੋਂ ਕਹਾਂਗਾ ਕਿ ਇਹ YouTube ਦੇ ਉੱਤੇ ਫ੍ਰੀ ਆਫ ਕਾਸਟ ਕਰਾਏ ਹੋਏ ਨੇ, ਤੁਸੀਂ ਜਾ ਕੇ ਵੀਡੀਓ ਦੇਖ ਲਓ, ਕੰਟੈਂਟ ਚੈੱਕ ਕਰ ਲਓ। ਜੇਕਰ ਤੁਸੀਂ PDF ਕਰਨਾ ਚਾਹੁੰਦੇ ਹੋ ਤਾਂ PDF ਤੁਸੀਂ ਉਹ ਤੁਹਾਨੂੰ ਪਰਚੇਜ਼ ਕਰਨੀ ਪਏਗੀ, ਠੀਕ ਆ। ਤਾਂ ਆ ਵੀ ਮੈਂ ਤੁਹਾਨੂੰ ਜਿਹੜੇ ਸੈਕਿੰਡ ਮੌਕ ਟੈਸਟ ਆ, 500 ਕੁਐਸਚਨ ਆ, 10 ਮੌਕ ਟੈਸਟ ਕਰਵਾ ਰਿਹਾ, ਜਿਹ 'ਚੋਂ ਕਿ 4 ਆਪਾਂ ਕਰਵਾਤੇ ਹੋਏ। ਇਹ ਵੀ ਫ੍ਰੀ ਆਫ ਕਾਸਟ YouTube ਦੇ ਉੱਤੇ ਚੱਲ ਰਹੀ ਆ। ਜੇਕਰ ਤੁਸੀਂ ਨਹੀਂ ਵੀ ਪਰਚੇਜ਼ ਕਰਨੀ, ਤੁਸੀਂ YouTube ਤੇ ਫ੍ਰੀ ਆਫ ਕਾਸਟ ਦੇਖ ਸਕਦੇ ਹੋ, ਠੀਕ ਆ। ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਐਨਾਲਾਈਜ਼। ਤਾਂ ਇਹਦੀ ਤੁਸੀਂ ਸਕਰੀਨਸ਼ਾਟ ਲੈ ਲਓ, ਇਹਦੇ ਮੁਤਾਬਕ ਤੁਸੀਂ ਆਪਦਾ ਥੋੜ੍ਹਾ ਜਿਹਾ ਆਪਦਾ ਸ਼ਡਿਊਲ ਬਣਾਓ। ਜੇਕਰ ਕੋਈ ਤੁਸੀਂ ਗਲਤੀ ਕਰ ਰਹੇ ਹੋ ਇਸ ਟਾਈਮ, ਜਿਹੜੇ ਕਿ ਤੁਸੀਂ 2024 ਦੇ ਵਿੱਚ ਸਿਰਫ ਤੇ ਸਿਰਫ ਗਰੁੱਪ ਬੀ ਦਾ ਪੇਪਰ ਦੇਣਾ, ਤਾਂ ਇਹਨੂੰ ਥੋੜ੍ਹਾ ਜਿਹਾ ਠੀਕ ਕਰੋ ਆਪਣਾ। ਅਤੇ ਪੰਜਾਬ GK ਤਾਂ 15-20 ਨੰਬਰ ਦੀ ਆ ਰਹੀ ਹੈ, ਹੈ ਨਾ, ਤੁਹਾਨੂੰ ਸਭ ਨੂੰ ਪਤਾ। ਜੇਕਰ 20 ਨੰਬਰ ਦੀ ਆਉਂਦੀ ਆ ਤਾਂ ਬੱਚੇ ਆਰਾਮ ਨਾਲ ਉਹਦੇ 'ਚੋਂ 14-15 ਨੰਬਰ ਉਹ ਆਰਾਮ ਨਾਲ ਸਿਕਿਉਰ ਕਰ ਰਹੇ ਨੇ। ਕਈ ਵਾਰ ਵੱਧ ਵੀ ਆ ਜਾਂਦੇ ਨੇ, ਉਹ ਪੇਪਰ ਦੇ ਲੈਵਲ 'ਤੇ ਡਿਪੈਂਡ ਕਰਦਾ ਵਾ, ਠੀਕ ਆ। ਤਾਂ ਉਹ ਤੁਸੀਂ ਕਰ ਸਕਦੇ ਹੋ। ਪੰਜਾਬ GK ਵੀ ਮੈਂ ਤੁਹਾਨੂੰ ਕਰਵਾਈ ਹੋਈ ਆ, ਤੁਸੀਂ YouTube channel ਤੋਂ ਫ੍ਰੀ ਆਫ ਕਾਸਟ ਦੇਖ ਸਕਦੇ ਹੋ ਅਤੇ PDF download ਕਰ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਅਤੇ ਆਪਣਾ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇਕਰ ਵਧੀਆ ਲੱਗੀ। ਧੰਨਵਾਦ ਜੀ।